ਕਿਤਾਬ ਦਾ ਨਾਮ Ek Te Upjay Ek Semavey, ਲੇਖਕ ਦਾ ਨਾਮ Gurjant Singh Australia, ਅਵਾਜ਼ ਜਗਜੀਤ ਸਿੰਘ ਈਸੇਵਾਲ। ਅਧਿਅਾਇ ਤੀਸਰਾ, ਇੱਕ ਜਨਮ ਤੋਂ ਦੂਸਰੇ ਜਨਮ ਦੀ ਕਿਰਿਆ। ਆਤਮਾ ਪਰਮਾਤਮਾ ਦਾ ਹੀ ਅੰਸ਼ ਹੈ। ਇਹ ਪਰਮਾਤਮਾ ਰੂਪੀ ਸਮੁੰਦਰ ਦੀ ਇੱਕ ਬੂੰਦ ਹੈ ਜੋ ਉਸ ਤੋਂ ਵੱਖ ਹੋ ਗਈ ਸੀ ਤੇ ਹੁਣ 84 ਲੱਖ ਜੂਨਾਂ ਦੇ ਚੱਕਰ ਵਿੱਚ ਫਸੀ ਹੋਈ ਹੈ। ਇੱਥੇ ਸਵਾਲ ਇਹ ਹੈ ਕਿ ਆਤਮਾ ਕੀ ਹੈ? ਇਹ ਇੱਕ ਜਨਮ ਤੋਂ ਦੂਸਰੇ ਜਨਮ ਵਿੱਚ ਕਿਵੇਂ ਜਾਂਦੀ ਹੈ? ਇਹ ਬਹੁਤ ਹੀ ਮਹੱਤਵਪੂਰਨ ਸਵਾਲ ਹਨ ਤੇ ਇਹਨਾਂ ਦੇ ਉੱਤਰ ਜਾਣਨਾ ਅਤਿਅੰਤ ਜ਼ਰੂਰੀ ਹੈ। ਇਹਨਾਂ ਦੋਵੇਂ ਸਵਾਲਾਂ ਦੇ ਉੱਤਰ ਇਸ ਤਰ੍ਹਾਂ ਹਨ। ਆਤਮਾ ਇੱਕ ਊਰਜਾ ਦਾ ਅੰਸ਼ ਹੈ। ਇਹ ਜੀਵਨ ਦਾ ਸੰਚਾਲਨ ਕਰਦੀ ਹੈ। ਪੱਥਰ, ਪੇੜ ਪੌਦੇ, ਪਸ਼ੂ ਪੰਛੀ, ਸੂਖਮ ਜੀਵ ਅਤੇ ਮਨੁੱਖ, ਇਹਨਾਂ ਸਭ ਵਿੱਚ ਆਤਮਾ ਹੈ। ਤੁਹਾਨੂੰ ਪਿੱਛੇ ਜੋ ਦੱਸਿਆ ਗਿਆ ਹੈ ਕਿ ਆਤਮਾ ਇਹਨਾਂ 84 ਲੱਖ ਜੂਨਾਂ ਦੇ 6 ਪੜਾਵਾਂ ਨੂੰ ਪੂਰਾ ਕਰਦੀ ਹੋਈ ਅੱਗੇ ਵੱਧਦੀ ਹੈ ਤੇ ਅਖੀਰ ਵਿੱਚ ਮਨੁੱਖੀ ਜੂਨ ਦੇ ਪੜਾਅ ਵਿੱਚ ਪਹੁੰਚਦੀ ਹੈ। ਇਸ ਪੜਾਅ ਵਿੱਚ ਇਹ ਕਰਮ ਚੱਕਰ ਵਿੱਚ ਬੰਨ੍ਹੀ ਜਾਂਦੀ ਹੈ। ਆਤਮਾ ਮਨੁੱਖ ਦੇ ਰੂਪ ਵਿੱਚ ਜਨਮ ਲੈਣ ਤੋਂ ਬਾਅਦ ਆਪਣੇ ਕਰਮਾਂ ਦੇ ਅਨੁਸਾਰ ਜੂਨ ਬਦਲਦੀ ਰਹਿੰਦੀ ਹੈ। ਚੰਗੇ ਕਰਮਾਂ ਨਾਲ ਇਹ ਮਨੁੱਖ ਦੇ ਰੂਪ ਵਿੱਚ ਜਨਮ ਲੈਂਦੀ ਹੈ ਤੇ ਸੁਖੀ ਜੀਵਨ ਬਤੀਤ ਕਰਦੀ ਹੈ, ਪਰ ਬੁਰੇ ਕਰਮਾਂ ਕਾਰਨ ਇਸ ਨੂੰ ਅਗਲਾ ਜਨਮ ਕਿਸੇ ਜਾਨਵਰ ਜਾਂ ਕੀੜੇ ਮਕੌੜੇ ਦੇ ਰੂਪ ਵਿੱਚ ਵੀ ਲੈਣਾ ਪੈਂਦਾ ਹੈ। ਬੁਰੇ ਕਰਮਾਂ ਕਾਰਨ ਆਤਮਾ ਮਨੁੱਖ ਦੇ ਰੂਪ ਵਿੱਚ ਵੀ ਬਹੁਤ ਦੁੱਖ ਭੋਗਦੀ ਹੈ। ਆਤਮਾ ਆਪਣੇ ਕਰਮਾਂ ਅਨੁਸਾਰ ਜਨਮ ਲੈਂਦੀ ਹੈ। ਇਹ ਛੇਵੇਂ ਪੜਾਅ ਵਿੱਚ ਮਨੁੱਖ, ਪਸ਼ੂ ਤੇ ਕੀੜੇ ਮਕੌੜੇ ਆਦਿ ਦੇ ਰੂਪ ਵਿੱਚ ਜਨਮ ਲੈਂਦੀ ਹੈ। ਇਸ ਨੂੰ ਸੁੱਖ ਦੁੱਖ ਕਰਮਾਂ ਅਨੁਸਾਰ ਪ੍ਰਾਪਤ ਹੁੰਦੇ ਹਨ। ਪਰ ਇੱਥੇ ਸਵਾਲ ਇਹ ਹੈ ਕਿ ਆਤਮਾ ਇੱਕ ਜਨਮ ਤੋਂ ਬਾਅਦ ਦੂਸਰੇ ਜਨਮ ਵਿੱਚ ਪ੍ਰਵੇਸ਼ ਕਿਵੇਂ ਕਰਦੀ ਹੈ? ਜਦੋਂ ਕਿਸੇ ਆਮ ਮਨੁੱਖ ਦੀ ਮੌਤ ਹੁੰਦੀ ਹੈ ਤਾਂ ਉਸਦੇ ਹੱਥ ਅਤੇ ਪੈਰ ਸੁੰਨ ਹੋਣੇ ਸ਼ੁਰੂ ਹੋ ਜਾਂਦੇ ਹਨ। ਇਸ ਤੋਂ ਬਾਅਦ ਮਨੁੱਖ ਦੀ ਆਤਮਾ ਸਰੀਰ ਦੇ 9 ਦੁਆਰਾਂ ਵਿੱਚੋਂ ਕਿਸੇ ਇੱਕ ਦੁਆਰ ਰਾਹੀਂ ਸਰੀਰ ਵਿੱਚੋਂ ਬਾਹਰ ਨਿਕਲ ਜਾਂਦੀ ਹੈ। ਇਹ 9 ਦੁਆਰ ਹਨ: ਨਾਸਾਂ, ਅੱਖਾਂ, ਕੰਨ, ਮੂੰਹ ਅਤੇ ਮਲ ਤਿਆਗ ਪ੍ਰਣਾਲੀ ਦੇ ਅੰਗ।
ਬ੍ਰਹਮ ਗਿਆਨੀ ਦੀ ਆਤਮਾ Dasam Dwar ਰਾਹੀਂ ਸਰੀਰ ਵਿੱਚੋਂ ਬਾਹਰ ਨਿਕਲਦੀ ਹੈ। Dasam Dwar ਅੱਖਾਂ ਦੇ ਭਰਵੱਟਿਆਂ ਵਿਚਕਾਰ ਨੱਕ ਦੇ ਉੱਪਰਲੇ ਪਾਸੇ ਤੇ ਸਥਿਤ ਦਿਮਾਗ ਦੇ ਅਗਲੇ ਹਿੱਸੇ ਨੂੰ ਕਿਹਾ ਜਾਂਦਾ ਹੈ। ਇਸ ਨੂੰ ਤੀਸਰਾ ਨੇਤਰ ਵੀ ਕਿਹਾ ਜਾਂਦਾ ਹੈ। ਜਦੋਂ ਆਮ ਮਨੁੱਖ ਦੀ ਆਤਮਾ 9 ਦੁਆਰਾਂ ਵਿੱਚੋਂ ਕਿਸੇ ਇੱਕ ਰਾਹੀਂ ਬਾਹਰ ਨਿਕਲਦੀ ਹੈ ਤਾਂ ਉਸ ਨੂੰ ਪਤਾ ਚੱਲਦਾ ਹੈ ਕਿ ਉਹ ਮਾਇਆ ਦੇ ਜਾਲ ਵਿੱਚ ਫਸੀ ਹੋਈ ਹੈ। ਇਹ ਭੁੱਲ ਹੀ ਗਈ ਸੀ ਕਿ ਉਸ ਦੇ ਨਾਮ ਜਪਣਾ ਹੈ ਤੇ ਪ੍ਰਮਾਤਮਾ ਤੱਕ ਪਹੁੰਚਣਾ ਹੈ, ਪਰ ਹੁਣ ਸਮਾਂ ਲੰਘ ਚੁੱਕਿਆ ਹੁੰਦਾ ਹੈ। ਉਸ ਦਾ ਮਨੁੱਖੀ ਸਰੀਰ ਤੋਂ ਵਿਛੋੜਾ ਪੈ ਜਾਂਦਾ ਹੈ। ਇਸ ਸਮੇਂ ਕਈ ਰੂਹਾਂ ਬਹੁਤ ਤੜਫਦੀਆਂ ਹਨ। ਉਹਨਾਂ ਦੀ ਤੜਫਣ ਦਾ ਦ੍ਰਿਸ਼ ਬਹੁਤ ਹੀ ਘਟੀਆ ਹੁੰਦਾ ਹੈ। ਇਸ ਦ੍ਰਿਸ਼ ਨੂੰ ਦੇਖਣਾ ਬਹੁਤ ਮੁਸ਼ਕਲ ਹੈ। ਇਸ ਤੋਂ ਬਾਅਦ ਆਤਮਾ ਫਿਰ ਤੋਂ ਆਪਣੇ ਲਈ ਮਨੁੱਖੀ ਸਰੀਰ ਦੀ ਭਾਲ ਵਿੱਚ ਲੱਗ ਜਾਂਦੀ ਹੈ ਤਾਂ ਕਿ ਮਨੁੱਖ ਦੇ ਰੂਪ ਵਿੱਚ ਜਨਮ ਲੈ ਕੇ ਪਰਮਾਤਮਾ ਦਾ ਨਾਮ ਜਪੇ ਤੇ 84 ਲੱਖ ਜੂਨ ਤੋਂ ਛੁਟਕਾਰਾ ਪਾਵੇ। ਪਰ ਅਗਲਾ ਜਨਮ ਲੈਣਾ ਉਸਦੇ ਪੁਰਾਣੇ ਕਰਮਾਂ ਦੇ ਅਨੁਸਾਰ ਹੀ ਨਿਸ਼ਚਿਤ ਹੁੰਦਾ ਹੈ। ਉਹ ਆਪਣੀ ਮਰਜ਼ੀ ਨਾਲ ਜਨਮ ਨਹੀਂ ਲੈ ਸਕਦੀ। ਇਸ ਸੰਬੰਧੀ ਸਾਡੀ ਆਤਮਾ ਦੇ ਸਰੀਰ ਵਿੱਚੋਂ ਬਾਹਰ ਨਿਕਲਣ ਸਮੇਂ ਇੱਕ ਅਨੋਖੀ ਘਟਨਾ ਵਾਪਰਦੀ ਹੈ ਤੇ ਉਹ ਘਟਨਾ ਤੈਅ ਕਰਦੀ ਹੈ ਕਿ ਉਸ ਨੂੰ ਕਿਹੋ ਜਿਹਾ ਜਨਮ ਮਿਲਣਾ ਹੈ। ਹਰ ਮਨੁੱਖ ਆਪਣੀ ਜ਼ਿੰਦਗੀ ਵਿੱਚ ਜੋ ਵੀ ਕੰਮ ਕਰਦਾ ਹੈ, ਉਸ ਦੀ ਯਾਦ ਉਸ ਦੇ ਦਿਮਾਗ ਵਿੱਚ ਹਰ ਸਮੇਂ ਜਮ੍ਹਾਂ ਹੁੰਦੀ ਰਹਿੰਦੀ ਹੈ। ਉਸ ਦੇ ਸਾਰੇ ਕੰਮਾਂ ਦੇ ਦ੍ਰਿਸ਼ ਚਿੱਤਰ ਉਸ ਦੇ ਦਿਮਾਗ ਅੰਦਰ ਗੁਪਤ ਰੂਪ ਵਿੱਚ ਜਮ੍ਹਾਂ ਹੁੰਦੇ ਰਹਿੰਦੇ ਹਨ। ਜਦੋਂ ਕਿਸੇ ਮਨੁੱਖ ਦੀ ਮੌਤ ਹੋ ਰਹੀ ਹੁੰਦੀ ਹੈ ਤਾਂ ਇਸ ਸਮੇਂ ਦੇ ਦੌਰਾਨ ਮਨੁੱਖ ਦੇ ਦਿਮਾਗ ਅੰਦਰ ਉਸ ਦੇ ਪੂਰੇ ਜੀਵਨ ਦੀਆਂ ਮੁੱਖ ਘਟਨਾਵਾਂ ਦੇ ਚਿੱਤਰ ਘੁੰਮਣ ਲੱਗ ਜਾਂਦੇ ਹਨ। ਉਸ ਨੇ ਆਪਣੇ ਜੀਵਨ ਵਿੱਚ ਜੋ ਵੀ ਕੀਤਾ ਹੁੰਦਾ ਹੈ, ਉਹ ਸਾਰੀਆਂ ਯਾਦਾਂ ਉਸ ਦੇ ਅੰਦਰ ਇੱਕ ਦੇ ਬਾਅਦ ਇੱਕ ਕਰ ਸ਼ੁਰੂ ਹੋ ਜਾਂਦੀਆਂ ਹਨ। ਉਹ ਆਪਣੇ ਜੀਵਨ ਦੇ ਬੀਤ ਚੁੱਕੇ ਪਲਾਂ ਦੇ ਦ੍ਰਿਸ਼ ਚਿੱਤਰ ਦੇਖ ਰਿਹਾ ਹੁੰਦਾ ਹੈ। ਪੁਰਾਣੇ ਦ੍ਰਿਸ਼ ਮਨੁੱਖ ਦੇ ਦਿਮਾਗ ਵਿੱਚ ਘੁੰਮ ਰਹੇ ਹੁੰਦੇ ਹਨ। ਇਹ ਹੀ ਉਹ ਗੁਪਤ ਚਿੱਤਰ ਹਨ ਜਿਨ੍ਹਾਂ ਨੂੰ ਚਿੱਤਰ ਗੁਪਤ ਕਿਹਾ ਜਾਂਦਾ ਹੈ। ਇਹ ਹੀ ਸਾਡੇ ਕਰਮਾਂ ਦਾ ਲੇਖਾ ਜੋਖਾ ਹੁੰਦੇ ਹਨ। ਇਹਨਾਂ ਨੂੰ ਸੋਚਣ ਜਾਂ ਨਾ ਸੋਚਣ ਉੱਤੇ ਮਨੁੱਖ ਦਾ ਕੰਟਰੋਲ ਨਹੀਂ ਹੁੰਦਾ। ਇਹ ਆਪਣੇ ਆਪ ਚੱਲ ਰਹੇ ਹੁੰਦੇ ਹਨ। ਇਹ ਦ੍ਰਿਸ਼ ਚਿੱਤਰ ਹੀ ਮਨੁੱਖ ਦੇ ਅਗਲੇ ਜਨਮ ਨੂੰ ਨਿਰਧਾਰਤ ਕਰਦੇ ਹਨ। ਜੇਕਰ ਮਨੁੱਖ ਪਾਪੀ ਹੈ ਤਾਂ ਉਸ ਦੇ ਦਿਮਾਗ ਅੰਦਰ ਉਸ ਦੇ ਮਾੜੇ ਕਰਮਾਂ ਦੇ ਦ੍ਰਿਸ਼ ਚੱਲਦੇ ਹਨ। ਉਦਾਹਰਣ ਦੇ ਤੌਰ ਤੇ ਕਸਾਈ ਨੂੰ ਬੱਕਰੇ ਵੱਢਣ ਤੇ ਦ੍ਰਿਸ਼ ਚੇਤੇ ਆਉਂਦੇ ਹਨ। ਜੇਕਰ ਮਨੁੱਖ ਚੰਗਾ ਹੈ ਤਾਂ ਉਸ ਨੂੰ ਆਪਣੇ ਚੰਗੇ ਕਰਮ ਦੇ ਦ੍ਰਿਸ਼ ਦਿਖਾਈ ਦਿੰਦੇ ਹਨ। ਜਿਸ ਸਮੇਂ ਸਾਨੂੰ ਇਹ ਦ੍ਰਿਸ਼ ਦਿਖਾਈ ਦੇ ਰਹੇ ਹੁੰਦੇ ਹਨ, ਤਾਂ ਉਸ ਸਮੇਂ ਸਾਡੇ ਮਨ ਦੀ ਚੰਗੀ ਆਵਾਜ਼ ਇਹ ਫੈਸਲਾ ਕਰਦੀ ਹੈ ਕਿ ਸਾਡੇ ਜੀਵਨ ਵਿੱਚ ਅਸੀਂ ਚੰਗੇ ਕੰਮ ਕੀਤੇ ਹਨ ਜਾਂ ਮਾੜੇ ਕੰਮ ਕੀਤੇ ਹਨ। ਅਸੀਂ ਆਮ ਤੌਰ 'ਤੇ ਜਦੋਂ ਕੋਈ ਵੀ ਕੰਮ ਕਰਨ ਲਈ ਫੈਸਲਾ ਲੈਂਦੇ ਹਾਂ ਤਾਂ ਸਾਡੇ ਮਨ ਅੰਦਰੋਂ ਦੋ ਆਵਾਜ਼ਾਂ ਆਉਂਦੀਆਂ ਹਨ। ਇੱਕ ਸਾਨੂੰ ਉਸ ਕੰਮ ਨੂੰ ਕਰਨ ਲਈ ਕਹਿੰਦੀ ਹੈ ਤੇ ਦੂਸਰੀ ਰੋਕਦੀ ਹੈ। ਜੋ ਚੰਗੀ ਆਵਾਜ਼ ਹੁੰਦੀ ਹੈ, ਉਹ ਹਮੇਸ਼ਾ ਚੰਗੇ ਕੰਮ ਕਰਨ ਨੂੰ ਹੀ ਕਹਿੰਦੀ ਹੈ। ਮਰਨ ਸਮੇਂ ਅਸੀਂ ਇਸ ਆਵਾਜ਼ ਦੇ ਫੈਸਲੇ ਅਨੁਸਾਰ ਹੀ ਅਗਲਾ ਜਨਮ ਲੈਂਦੇ ਹਾਂ। ਇਸ ਸਮੇਂ ਸਾਡੇ ਮਨ ਦੀ ਮਾੜੀ ਆਵਾਜ਼ ਦਾ ਕੋਈ ਨਾਮੋ ਨਿਸ਼ਾਨ ਨਹੀਂ ਹੁੰਦਾ। ਇਸ ਚੰਗੀ ਆਵਾਜ਼ ਨੂੰ ਹੀ ਧਰਮਰਾਜ ਕਿਹਾ ਜਾਂਦਾ ਹੈ। ਕਸਾਈ ਆਪਣੇ ਦ੍ਰਿਸ਼ਾਂ ਦੇ ਅਨੁਸਾਰ ਬੱਕਰੇ ਦੇ ਰੂਪ ਵਿੱਚ ਜਨਮ ਲੈਂਦਾ ਹੈ ਤੇ ਪੁੰਨੀ ਵਿਅਕਤੀ ਆਪਣੇ ਚੰਗੇ ਦ੍ਰਿਸ਼ਾਂ ਦੇ ਅਨੁਸਾਰ ਇੱਕ ਮਨੁੱਖ ਦੇ ਰੂਪ ਵਿੱਚ ਜਨਮ ਲੈਂਦਾ ਹੈ। ਤੁਸੀਂ ਇਸ ਨੂੰ ਪੜ੍ਹ ਕੇ ਇਹ ਨਾ ਸੋਚਣ ਲੱਗ ਜਾਣਾ ਕਿ ਮਰਨ ਸਮੇਂ ਅਸੀਂ ਚੰਗਾ ਸੋਚਾਂਗੇ ਤਾਂ ਚੰਗੀ ਜੂਨ ਮਿਲੇਗੀ। ਇਹ ਵਿਚਾਰ ਗਲਤ ਹੈ, ਕਿਉਂਕਿ ਮੌਤ ਦੇ ਸਮੇਂ ਮਨੁੱਖ ਦਾ ਆਪਣੇ ਮਨ ਦੇ ਦ੍ਰਿਸ਼ਾਂ, ਗੁਪਤ ਚਿੱਤਰਾਂ ਉੱਤੇ ਕੋਈ ਕੰਟਰੋਲ ਨਹੀਂ ਹੁੰਦਾ। ਇਹ ਆਪਣੇ ਆਪ ਚੱਲਦੇ ਹਨ। ਕਈ ਵਾਰੀ ਮਨੁੱਖ ਦੀ ਮੌਤ ਅਚਾਨਕ ਹੋ ਜਾਂਦੀ ਹੈ ਤਾਂ ਉਸ ਦੀ ਆਤਮਾ ਛੇਤੀ-ਛੇਤੀ ਕਿਸੇ ਦੂਸਰੀ ਜੂਨ ਵਿੱਚ ਨਹੀਂ ਪੈਂਦੀ, ਕਿਉਂਕਿ ਮਨੁੱਖ ਦੀ ਮੌਤ ਸਮੇਂ ਆਤਮਾ ਦੀ ਚੇਤਨਾ ਦਾ ਦੂਸਰੇ ਜਨਮ ਵਿੱਚ ਜਾਣ ਲਈ ਤਿਆਰ ਹੋਣਾ ਜ਼ਰੂਰੀ ਹੈ। ਜੇਕਰ ਮਨੁੱਖ ਆਪਣੇ ਉਸੇ ਜਨਮ ਵਿੱਚ ਕੁਝ ਹੋਰ ਵੀ ਕਰਨਾ ਚਾਹੁੰਦਾ ਸੀ ਤੇ ਆਪਣੀ ਕੋਈ ਵੱਡੀ ਇੱਛਾ ਨਾਲ ਲੈ ਕੇ ਮਰ ਜਾਂਦਾ ਹੈ, ਤਾਂ ਕਈ ਵਾਰੀ ਆਤਮਾ ਸਰੀਰ ਨੂੰ ਛੱਡਣ ਤੋਂ ਬਾਅਦ ਦੂਸਰੇ ਸਰੀਰਕ ਜਨਮ ਵਿੱਚ ਨਹੀਂ ਪੈਂਦੀ, ਸਗੋਂ ਇਹ ਇੱਕ ਹੋਰ ਹੀ ਜੂਨ ਵਿੱਚ ਪੈ ਜਾਂਦੀ ਹੈ, ਜਿਸ ਨੂੰ ਪ੍ਰੇਤ ਜੂਨ ਕਿਹਾ ਜਾਂਦਾ ਹੈ। ਆਮ ਤੌਰ 'ਤੇ ਅਜਿਹਾ ਉਹਨਾਂ ਮਨੁੱਖਾਂ ਦੀਆਂ ਆਤਮਾਵਾਂ ਨਾਲ ਹੁੰਦਾ ਹੈ ਜਿਨ੍ਹਾਂ ਦੀ ਅਚਾਨਕ ਮੌਤ ਹੋ ਜਾਂਦੀ ਹੈ, ਜਿਵੇਂ ਕਿ ਕਿਸੇ ਦੁਰਘਟਨਾ ਵਿੱਚ ਜਾਂ ਆਤਮ ਹੱਤਿਆ ਕਰਨ ਨਾਲ। ਇਸ ਤਰ੍ਹਾਂ ਦੇ ਮਨੁੱਖਾਂ ਦੀਆਂ ਆਤਮਾਵਾਂ ਅਕਸਰ ਪ੍ਰੇਤ ਜੂਨ ਵਿੱਚ ਪੈ ਜਾਂਦੀਆਂ ਹਨ। ਇਹਨਾਂ ਕੋਲ ਕੋਈ ਸਰੀਰ ਨਹੀਂ ਹੁੰਦਾ, ਪਰ ਇਹਨਾਂ ਕੋਲ ਮਨੁੱਖੀ ਚੇਤਨਾ ਹੁੰਦੀ ਹੈ। ਇਹ ਆਤਮਾਵਾਂ ਭਟਕਦੀਆਂ ਰਹਿੰਦੀਆਂ ਹਨ। ਇਹਨਾਂ ਦਾ ਜੀਵਨ ਬਹੁਤ ਕਸ਼ਟਦਾਇਕ ਹੁੰਦਾ ਹੈ। ਕਈ ਵਾਰੀ ਕੋਈ ਮਨੁੱਖ ਅੱਗ ਲੱਗਣ ਕਾਰਨ ਮਰ ਜਾਂਦਾ ਹੈ, ਪਰ ਉਸ ਦੀ ਆਤਮਾ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਸ ਦਾ ਸਰੀਰ ਮਰ ਚੁੱਕਿਆ ਹੈ ਤੇ ਉਹ ਕਈ ਸਾਲਾਂ ਤੱਕ ਅੱਗ ਲੱਗਣ ਸਮੇਂ ਹੋਣ ਵਾਲੀ ਤਕਲੀਫ ਮਹਿਸੂਸ ਕਰਦੀ ਹੋਈ ਮਦਦ ਦੀ ਮੰਗ ਕਰਦੀ ਹੈ ਤੇ ਚੀਕਾਂ ਮਾਰਦੀ ਹੈ। ਇਹਨਾਂ ਦਾ ਜੀਵਨ ਸੁਪਨੇ ਦੇ ਧੁੰਦਲੇ ਦ੍ਰਿਸ਼ ਵਾਂਗ ਬੀਤਦਾ ਹੈ। ਪਰ ਕੁਝ ਆਤਮਾਵਾਂ ਪ੍ਰੇਤ ਜੂਨ ਵਿੱਚ ਵੀ ਮਨੁੱਖਾਂ ਵਾਂਗ ਚੰਗੀ ਤਰ੍ਹਾਂ ਸਭ ਕੁਝ ਸਪਸ਼ਟ ਦੇਖ, ਸੁਣ ਤੇ ਮਹਿਸੂਸ ਕਰ ਸਕਦੀਆਂ ਹਨ। ਹੁਣ ਅੱਗੇ ਇਹ ਸਵਾਲ ਪੈਦਾ ਹੋ ਜਾਂਦਾ ਹੈ ਕਿ ਆਤਮਾ ਸਰੀਰ ਵਿੱਚੋਂ ਬਾਹਰ ਨਿਕਲਣ ਤੋਂ ਬਾਅਦ ਦੂਸਰਾ ਸਰੀਰ ਕਿਵੇਂ ਧਾਰਨ ਕਰਦੀ ਹੈ, ਭਾਵ ਦੂਸਰੇ ਜਨਮ ਵਿੱਚ ਕਿਵੇਂ ਪ੍ਰਵੇਸ਼ ਕਰਦੀ ਹੈ। ਇਸ ਕਿਰਿਆ ਦੇ ਸਬੰਧ ਵਿੱਚ ਜੀਵ ਮਾਦਾ ਬਹੁਤ ਹੀ ਮਹੱਤਵਪੂਰਨ ਭੂਮਿਕਾ ਨਿਭਾਉਂਦੀ ਹੈ, ਕਿਉਂਕਿ ਮਾਦਾ ਹੀ ਬੱਚੇ ਨੂੰ ਜਨਮ ਦਿੰਦੀ ਹੈ। ਕੋਈ ਵੀ ਆਤਮਾ ਉਸੇ ਮਾਂ ਦੇ ਜ਼ਰੀਏ ਜਨਮ ਲੈ ਸਕਦੀ ਹੈ ਜਿਸ ਦੀ ਸੋਚ ਅਤੇ ਕਰਮ ਉਸ ਨਾਲ ਮੇਲ ਖਾਂਦੇ ਹੋਣ। ਇੱਕ ਬੁਰੇ ਇਨਸਾਨ ਦੀ ਆਤਮਾ ਇੱਕ ਆਮ ਮਾਦਾ ਅੰਦਰ ਆਸਾਨੀ ਨਾਲ ਪ੍ਰਵੇਸ਼ ਕਰ ਸਕਦੀ ਹੈ। ਇੱਕ ਘਟੀਆ ਆਤਮਾ ਘਟੀਆ ਚਰਿੱਤਰ ਦੀ ਜਾਂ ਘਟੀਆ ਸੋਚ ਵਾਲੀ ਔਰਤ ਅੰਦਰ ਆਸਾਨੀ ਨਾਲ ਦਾਖਲ ਹੋ ਸਕਦੀ ਹੈ, ਪਰ ਇੱਕ ਨਾਮ ਜਪਣ ਵਾਲੀ ਤੇ ਉੱਚੀ ਸੋਚ ਵਾਲੀ ਇਸਤਰੀ ਦੇ ਅੰਦਰ ਇੱਕ ਧਾਰਮਿਕ ਇਨਸਾਨ ਦੀ ਆਤਮਾ ਹੀ ਦਾਖਲ ਹੋ ਸਕਦੀ ਹੈ। ਇੱਥੇ ਇੱਕ ਹੋਰ ਪ੍ਰਸ਼ਨ ਪੈਦਾ ਹੋ ਜਾਂਦਾ ਹੈ ਕਿ ਇੱਕ ਆਤਮਾ ਕਿਸੇ ਮਾਦਾ ਦੇ ਦੁਆਰਾ ਜਨਮ ਲੈਣ ਲਈ ਉਸ ਦੇ ਅੰਦਰ ਦਾਖਲ ਕਿਸ ਸਮੇਂ ਹੁੰਦੀ ਹੈ? ਇਸ ਦਾ ਉੱਤਰ ਹੈ, ਜਿਸ ਸਮੇਂ ਨਰ ਅਤੇ ਮਾਦਾ ਸੰਭੋਗ ਕਰਦੇ ਹਨ ਤਾਂ ਉਸ ਸਮੇਂ ਇੱਕ ਆਤਮਾ ਮਾਦਾ ਅੰਦਰ ਦਾਖਲ ਹੁੰਦੀ ਹੈ। ਬਿੰਦ ਅਤੇ ਖੂਨ ਵਿੱਚ ਊਰਜਾ ਦਾ ਸੰਚਾਲਨ ਆਤਮਾ ਦੁਆਰਾ ਹੁੰਦਾ ਹੈ ਤੇ ਨਵਾਂ ਸਰੀਰ ਬਣਦਾ ਹੈ। ਕਈ ਪਵਿੱਤਰ ਨਾਮ ਜਪਣ ਵਾਲੇ ਮਨੁੱਖਾਂ ਦੀਆਂ ਆਤਮਾਵਾਂ ਸੈਂਕੜੇ ਸਾਲ ਆਪਣੀ ਮਾਂ ਦੀ ਤਲਾਸ਼ ਵਿੱਚ ਭਟਕਦੀਆਂ ਹੀ ਰਹਿੰਦੀਆਂ ਹਨ। ਉਹ ਆਪਣੇ ਲਈ ਉੱਚੇ ਚਰਿੱਤਰ ਵਾਲੀ ਧਾਰਮਿਕ ਇਸਤਰੀ ਦੀ ਭਾਲ ਕਰਦੀਆਂ ਰਹਿੰਦੀਆਂ ਹਨ। ਜਦ ਤੱਕ ਉਹਨਾਂ ਨੂੰ ਇਸ ਤਰ੍ਹਾਂ ਦੀ ਇਸਤਰੀ ਨਹੀਂ ਮਿਲਦੀ, ਉਹ ਆਤਮਾਵਾਂ ਭਟਕਦੀਆਂ ਹੀ ਰਹਿੰਦੀਆਂ ਹਨ। ਪਰ ਭਟਕਣ ਤੋਂ ਭਾਵ ਇਹ ਨਹੀਂ ਕਿ ਇਹ ਆਤਮਾਵਾਂ ਦੁੱਖ ਭੋਗਦੀਆਂ ਹਨ ਜਾਂ ਤੜਫਦੀਆਂ ਹਨ। ਭਟਕਣ ਤੋਂ ਭਾਵ ਹੈ ਕਿ ਇਹ ਥਾਂ-ਥਾਂ ਉੱਤੇ ਆਪਣੀ ਚੰਗੀ ਮਾਂ ਦੀ ਤਲਾਸ਼ ਕਰਦੀਆਂ ਰਹਿੰਦੀਆਂ ਹਨ। ਉਂਝ ਇਹਨਾਂ ਆਤਮਾਵਾਂ ਦੀ ਸਥਿਤੀ ਪ੍ਰੇਤਾਂ ਵਾਲੀ ਨਹੀਂ ਹੁੰਦੀ, ਇਹ ਕਾਫੀ ਆਨੰਦ ਵਿੱਚ ਹੁੰਦੀਆਂ ਹਨ। ਇਹਨਾਂ ਆਤਮਾਵਾਂ ਨੂੰ ਹੀ ਦੇਵੀ ਦੇਵਤੇ ਕਿਹਾ ਜਾਂਦਾ ਹੈ। ਕਈ ਮਨੁੱਖ ਸੋਚਦੇ ਹਨ ਕਿ ਦੇਵੀ ਦੇਵਤੇ ਸਾਡੇ ਤੋਂ ਉੱਤੇ ਹਨ, ਪਰ ਉਹ ਗਲਤ ਹਨ। ਸਾਨੂੰ ਸਾਰਿਆਂ ਨੂੰ ਇਹ ਚੰਗੀ ਤਰ੍ਹਾਂ ਜਾਣ ਲੈਣਾ ਚਾਹੀਦਾ ਹੈ ਕਿ ਸ੍ਰਿਸ਼ਟੀ ਵਿੱਚ ਸਭ ਤੋਂ ਉੱਤਮ ਮਨੁੱਖ ਹੈ। ਮਨੁੱਖੀ ਸਰੀਰ ਦੇ ਜ਼ਰੀਏ ਹੀ 84 ਲੱਖ ਜਨਮਾਂ ਤੋਂ ਮੁਕਤੀ ਪ੍ਰਾਪਤ ਕਰ ਬੰਧਨਾਂ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ। ਦੇਵੀ ਦੇਵਤੇ ਮੁਕਤ ਨਹੀਂ ਹਨ।
ਉਹ ਮਨੁੱਖ ਦੇ ਰੂਪ ਵਿੱਚ ਜਨਮ ਲੈਣ ਲਈ ਆਪਣੀ ਮਾਂ ਦੀ ਉਡੀਕ ਕਰਦੇ ਰਹਿੰਦੇ ਹਨ। ਜਦੋਂ ਉਹਨਾਂ ਨੂੰ ਕੋਈ ਚੰਗੀ ਇਸਤਰੀ ਮਿਲ ਜਾਂਦੀ ਹੈ ਤਾਂ ਉਸ ਦੇ ਨਾਲ ਨਾਲ ਰਹਿੰਦੇ ਹਨ ਤੇ ਸਹੀ ਸਮਾਂ ਆਉਣ ਤੇ ਉਸ ਔਰਤ ਅੰਦਰ ਪ੍ਰਵੇਸ਼ ਕਰ ਜਾਂਦੇ ਹਨ। ਪਰ ਜੋ ਦੁਸ਼ਟ ਮਨੁੱਖਾਂ ਦੀਆਂ ਆਤਮਾਵਾਂ ਹਨ, ਉਹਨਾਂ ਨੂੰ ਤਾਂ ਪਤਾ ਵੀ ਨਹੀਂ ਚੱਲਦਾ ਕਿ ਕਦ ਉਹ ਕਿਸੇ ਜਾਨਵਰ ਮਾਦਾ ਅੰਦਰ ਪ੍ਰਵੇਸ਼ ਕਰ ਜਾਂਦੀਆਂ ਹਨ। ਘਟੀਆ ਮਨੁੱਖ ਦੀਆਂ ਆਤਮਾਵਾਂ ਘਟੀਆ ਜਿਹੀ ਸੋਚ ਰੱਖਣ ਵਾਲੀ, ਨਿੰਦਿਆ ਚੁਗਲੀ ਕਰਨ ਵਾਲੀ ਇਸਤਰੀ ਦੇ ਜ਼ਰੀਏ ਹੀ ਜਨਮ ਲੈ ਸਕਦੀਆਂ ਹਨ, ਪਰ ਇੱਕ ਧਾਰਮਿਕ ਇਸਤਰੀ ਦੇ ਜ਼ਰੀਏ ਜਨਮ ਲੈਣਾ ਇਹਨਾਂ ਲਈ ਸੰਭਵ ਨਹੀਂ ਹੈ, ਕਿਉਂਕਿ ਇੱਕ ਧਾਰਮਿਕ ਇਸਤਰੀ ਦੇ ਦੁਆਲੇ ਇੱਕ ਅਲੌਕਿਕ ਸ਼ਕਤੀ ਘੁੰਮ ਰਹੀ ਹੁੰਦੀ ਹੈ। ਇਸ ਨੂੰ ਅਸੀਂ ਸੁਰੱਖਿਆ ਕਵਚ ਵੀ ਕਹਿ ਸਕਦੇ ਹਾਂ, ਜਿਸ ਕਾਰਨ ਦੁਸ਼ਟ ਆਤਮਾਵਾਂ ਉਸ ਇਸਤਰੀ ਅੰਦਰ ਦਾਖਲ ਨਹੀਂ ਹੋ ਸਕਦੀਆਂ, ਪਰ ਦੇਵੀ ਦੇਵਤੇ ਆਸਾਨੀ ਨਾਲ ਅਜਿਹੀ ਇਸਤਰੀ ਅੰਦਰ ਦਾਖਲ ਹੋ ਜਾਂਦੇ ਹਨ। ਇੱਕ ਗੱਲ ਚੰਗੀ ਤਰ੍ਹਾਂ ਸਮਝ ਲਵੋ ਕਿ ਧਾਰਮਿਕ ਆਤਮਾਵਾਂ ਦੇਵੀ ਦੇਵਤੇ ਹਨ ਤੇ ਦੁਸ਼ਟ ਆਤਮਾਵਾਂ ਰਾਖਸ਼ ਹਨ। ਦੇਵੀ ਦੇਵਤੇ ਛੇਤੀ ਛੇਤੀ ਜਨਮ ਨਹੀਂ ਲੈ ਪਾਉਂਦੇ। ਇਸ ਸੰਬੰਧੀ ਤੁਸੀਂ ਵੀ ਸਿਆਣੇ ਹੋ ਕਿ ਇੰਜ ਕਿਉਂ ਹੁੰਦਾ ਹੈ। ਅਸੀਂ ਸਭ ਜਾਣਦੇ ਹਾਂ ਕਿ ਇੱਕ ਨਿੰਦਿਆ ਚੁਗਲੀ ਤੋਂ ਰਹਿਤ ਔਰਤ ਮਿਲਣੀ ਬਹੁਤ ਹੀ ਮੁਸ਼ਕਲ ਹੈ, ਜਾਂ ਕਹਿ ਲਵੋ ਕਿ ਇਹ ਹਨੇਰੇ ਵਿੱਚ ਸੂਈ ਲੱਭਣ ਦੇ ਸਮਾਨ ਹੈ। ਆਮ ਔਰਤਾਂ ਈਰਖਾ, ਦਵੈਸ਼, ਹੀਣ ਭਾਵਨਾ, ਨਿੰਦਿਆ, ਚੁਗਲੀ ਆਦਿ ਔਗਣਾਂ ਨਾਲ ਭਰੀਆਂ ਹੁੰਦੀਆਂ ਹਨ, ਜਿਸ ਕਾਰਨ ਇਹਨਾਂ ਦੇ ਜ਼ਰੀਏ ਸਿਰਫ ਰਾਖਸ਼ ਹੀ ਜਨਮ ਲੈਂਦੇ ਹਨ। ਇਹੀ ਕਾਰਨ ਹੈ ਕਿ ਸੰਸਾਰ ਭਰ ਦੇ ਲੋਕਾਂ ਵਿੱਚ ਚੰਗੇ ਲੋਕ ਆਟੇ ਵਿੱਚ ਲੂਣ ਦੇ ਬਰਾਬਰ ਹਨ। ਇਸ ਸਮੇਂ ਸੰਸਾਰ ਭਰ ਵਿੱਚ ਰਾਖਸ਼ ਜਨਮ ਲੈ ਰਹੇ ਹਨ। ਦੇਵੀ ਦੇਵਤੇ ਜਨਮ ਲੈਣ ਲਈ ਉਤਸੁਕ ਹਨ, ਪਰ ਕੋਈ ਚੱਜ ਦੀ ਮਾਂ ਨਹੀਂ ਮਿਲ ਰਹੀ। ਇੱਕ ਈਰਖਾ, ਹੀਣ ਭਾਵਨਾ, ਨਿੰਦਿਆ ਆਦਿ ਔਗਣਾਂ ਤੋਂ ਰਹਿਤ ਔਰਤ ਦਾ ਮਿਲਣਾ ਬਹੁਤ ਮੁਸ਼ਕਲ ਹੈ। ਇਸੇ ਕਾਰਨ ਦੇਵੀ ਦੇਵਤੇ ਜਨਮ ਲੈਣ ਲਈ ਕਈ ਵਾਰੀ ਸੈਂਕੜੇ ਸਾਲ ਮਾਂ ਦੀ ਤਲਾਸ਼ ਕਰਦੇ ਰਹਿੰਦੇ ਹਨ। ਚੰਗੀ ਮਾਂ ਨਾ ਮਿਲਣ ਦਾ ਮੁੱਖ ਕਾਰਨ ਦੁਨੀਆ ਉੱਤੇ ਰਾਖਸ਼ ਬਿਰਤੀ ਵਾਲੇ ਲੋਕ ਦਾ ਜ਼ਿਆਦਾ ਤੇ ਧਾਰਮਿਕ ਲੋਕਾਂ ਦਾ ਘੱਟ ਹੋਣਾ ਹੈ। ਜੇਕਰ ਸਾਰੀਆਂ ਔਰਤਾਂ ਨਾਮ ਜਪਣ ਲੱਗ ਜਾਣ ਤੇ ਆਪਣੇ ਨਿੰਦਿਆ, ਚੁਗਲੀ, ਈਰਖਾ ਆਦਿ ਔਗਣਾਂ ਨੂੰ ਤਿਆਗ ਦੇਣ, ਤਾਂ ਸੰਸਾਰ ਹੌਲੀ-ਹੌਲੀ ਘਟੀਆ ਅਵਸਥਾ ਤੋਂ ਵਧੀਆ ਅਵਸਥਾ ਵਿੱਚ ਆਉਣ ਲੱਗ ਜਾਵੇਗਾ, ਕਿਉਂਕਿ ਇਸ ਤਰ੍ਹਾਂ ਕਰਨ ਨਾਲ ਔਰਤਾਂ ਦੁਆਰਾ ਜਨਮ ਲੈਣ ਵਾਲੇ ਬੱਚੇ ਦੇਵਤੇ ਹੋਣਗੇ। ਦੇਵ ਰੂਹਾਂ ਇਸ ਸੰਸਾਰ ਵਿੱਚ ਜਨਮ ਲੈ ਕੇ ਏਕਤਾ, ਪਿਆਰ, ਕੁਰਬਾਨੀ, ਤਿਆਗ, ਦਇਆ, ਨਿਮਰਤਾ, ਵੀਰਤਾ, ਪਵਿੱਤਰਤਾ ਅਤੇ ਈਸ਼ਵਰ ਭਗਤੀ ਆਦਿ ਚੰਗੇ ਗੁਣਾਂ ਵਾਲੇ ਮਨੁੱਖਾਂ ਦੀ ਭਰਮਾਰ ਪੈਦਾ ਕਰ ਦੇਣਗੀਆਂ ਤੇ ਰਾਖਸ਼ਾਂ ਦੀ ਗਿਣਤੀ ਘਟ ਜਾਵੇਗੀ। ਪੂਰੀ ਪ੍ਰਿਥਵੀ ਉੱਤੇ ਗੰਦਗੀ ਦਾ ਸਫਾਇਆ ਹੋ ਜਾਵੇਗਾ। ਪਰ ਅਜਿਹਾ ਹੋਣਾ ਮੁਸ਼ਕਲ ਹੈ, ਕਿਉਂਕਿ ਜ਼ਿਆਦਾਤਰ ਇਸਤਰੀਆਂ ਨੂੰ ਨਾਮ ਜਪਣਾ, ਨਿੰਦਿਆ ਚੁਗਲੀ ਤੋਂ ਦੂਰ ਰਹਿਣਾ, ਈਰਖਾ ਨਾ ਕਰਨਾ ਮਾਊਂਟ ਐਵਰੈਸਟ ਦੀ ਚੋਟੀ ਉੱਤੇ ਚੜ੍ਹਨ ਵਰਗਾ ਲੱਗਦਾ ਹੈ। ਇਸ ਦਾ ਕਾਰਨ ਸਿਰਫ ਇਹੀ ਹੈ ਕਿ ਅੱਜ ਕੱਲ੍ਹ ਦੇ ਮਾਤਾ-ਪਿਤਾ ਖੁਦ ਰਾਖਸ਼ ਬਿਰਤੀ ਵਾਲੀਆਂ ਰੂਹਾਂ ਹਨ। ਮਾੜੇ ਕਰਮਾਂ ਕਾਰਨ ਇਹਨਾਂ ਦੀ ਕਿਸਮਤ ਵਿੱਚ ਦੁੱਖ ਪਾਉਣਾ ਲਿਖਿਆ ਹੋਇਆ ਹੈ। ਇਹ ਰਾਖਸ਼ ਨੂੰ ਜਨਮ ਦਿੰਦੇ ਹਨ ਤੇ ਇਹ ਰਾਖਸ਼ ਬੱਚੇ ਵੱਡੇ ਹੋ ਕੇ ਇਹਨਾਂ ਨੂੰ ਸਤਾਉਂਦੇ ਹਨ। ਜੋ ਬੱਚੇ ਆਪਣੇ ਮਾਂ-ਬਾਪ ਨੂੰ ਸਤਾਉਂਦੇ ਹਨ, ਉਹਨਾਂ ਦੀ ਕਦਰ ਨਹੀਂ ਕਰਦੇ, ਇਹ ਸਭ ਰਾਖਸ਼ ਆਤਮਾਵਾਂ ਹਨ। ਇੱਥੇ ਅਸੀਂ ਇਹ ਕਹਿ ਸਕਦੇ ਹਾਂ ਕਿ ਰਾਖਸ਼ਾਂ ਦੇ ਘਰ ਰਾਖਸ਼ ਹੀ ਜਨਮ ਲੈਂਦੇ ਹਨ। ਅਸੀਂ ਕਈ ਵਾਰੀ ਇਹ ਸੋਚਦੇ ਹਾਂ ਕਿ ਉਹ ਤਾਂ ਬਹੁਤ ਸ਼ਰੀਫ ਹੈ, ਪਰ ਉਸ ਦੀ ਔਲਾਦ ਉਸ ਨੂੰ ਕਿਉਂ ਸਤਾਉਂਦੀ ਹੈ? ਉਸ ਦੇ ਘਰ ਇਸ ਤਰ੍ਹਾਂ ਦੀ ਔਲਾਦ ਕਿਵੇਂ ਪੈਦਾ ਹੋ ਗਈ? ਪਰ ਤੁਸੀਂ ਜਿਸ ਨੂੰ ਸ਼ਰੀਫ ਸਮਝ ਰਹੇ ਹੋ, ਉਹ ਇੱਕ ਪਾਪੀ ਆਤਮਾ ਹੈ। ਇਹਨਾਂ ਪਾਪੀ ਆਤਮਾਵਾਂ ਨੇ ਪੁਰਾਣੇ ਜਨਮਾਂ ਵਿੱਚ ਪਾਪ ਕੀਤੇ ਹੁੰਦੇ ਹਨ, ਜੀਵਾਂ ਨੂੰ ਸਤਾਇਆ ਹੁੰਦਾ ਹੈ, ਇਸ ਲਈ ਇਹ ਆਪਣੇ ਬੱਚਿਆਂ ਤੋਂ ਦੁੱਖ ਪਾਉਂਦੇ ਹਨ ਤੇ ਇਹਨਾਂ ਦਾ ਜੀਵਨ ਦੁੱਖਾਂ ਦਾ ਘਰ ਬਣ ਜਾਂਦਾ ਹੈ। ਇਹਨਾਂ ਦੇ ਰਾਖਸ਼ ਬੱਚੇ ਵੀ ਆਪਣੇ ਮਾੜੇ ਕਰਮਾਂ ਕਾਰਨ ਜੀਵਨ ਵਿੱਚ ਸੁਖੀ ਨਹੀਂ ਰਹਿੰਦੇ, ਚਾਹੇ ਇਹ ਜਿੰਨੇ ਮਰਜ਼ੀ ਅਮੀਰ ਹੋ ਜਾਣ, ਪਰ ਉਹਨਾਂ ਨੂੰ ਸੁੱਖ ਨਹੀਂ ਮਿਲਦਾ। ਪਰ ਦੂਜੇ ਪਾਸੇ ਧਾਰਮਿਕ ਮਨੁੱਖਾਂ ਦੇ ਘਰ ਧਾਰਮਿਕ ਆਤਮਾਵਾਂ ਜਨਮ ਲੈਂਦੀਆਂ ਹਨ। ਅਸੀਂ ਇਹ ਵੀ ਕਹਿ ਸਕਦੇ ਹਾਂ ਕਿ ਦੇਵਤਿਆਂ ਦੇ ਘਰ ਦੇਵਤੇ ਜਨਮ ਲੈਂਦੇ ਹਨ। ਇਹ ਪਰਿਵਾਰ ਸੁਖੀ ਰਹਿੰਦੇ ਹਨ, ਭਾਵੇਂ ਇਹ ਗਰੀਬ ਹੀ ਹੋਣ। ਤੁਸੀਂ ਆਪ ਦੀ ਵੇਖੋ ਕਿ ਤੁਹਾਡੇ ਆਸ-ਪਾਸ ਜਿੰਨੇ ਵੀ ਧਾਰਮਿਕ ਪਰਿਵਾਰ ਹਨ, ਉਹਨਾਂ ਵਿੱਚ ਸੁੱਖ ਸ਼ਾਂਤੀ ਹੈ, ਪਰ ਬਾਕੀ ਪਰਿਵਾਰਾਂ ਵਿੱਚ ਸੁੱਖ ਸ਼ਾਂਤੀ ਨਹੀਂ ਹੈ। ਕਾਰਨ ਬਸ ਇਹੀ ਹੈ ਕਿ ਇਹ ਕਰਮ ਚੱਕਰ ਦੇ ਜ਼ਰੀਏ ਸੁੱਖ ਪਾ ਰਹੇ ਹਨ। ਆਤਮਾ ਆਪਣੇ ਕਰਮਾਂ ਦੇ ਅਨੁਸਾਰ ਹੀ ਅਗਲਾ ਚੰਗਾ ਜਾਂ ਮਾੜਾ ਜਨਮ ਲੈਂਦੀ ਹੈ। ਮਨੁੱਖ ਆਪਣੇ ਚੰਗੇ ਜਾਂ ਮਾੜੇ ਕਰਮਾਂ ਦੇ ਅਨੁਸਾਰ ਹੀ ਚੰਗੀਆਂ ਜਾਂ ਮਾੜੀਆਂ ਆਤਮਾਵਾਂ ਨੂੰ ਜਨਮ ਦਿੰਦੇ ਹਨ।
ਹਰ ਮਨੁੱਖ ਆਪਣੇ ਕਰਮਾਂ ਦੇ ਅਨੁਸਾਰ ਸੁੱਖ ਤੇ ਦੁੱਖ ਪਾਉਂਦਾ ਹੈ। ਇੱਕ ਮਾਂ ਦੇ ਪੇਟ ਵਿੱਚ ਬੱਚੇ ਉੱਤੇ ਉਸਦੀ ਮਾਂ ਦੀ ਸੋਚ ਅਤੇ ਕੰਮਕਾਰ ਦਾ ਬਹੁਤ ਅਸਰ ਹੁੰਦਾ ਹੈ। ਇਹੀ ਕਾਰਨ ਹੈ ਕਿ ਜਦ ਔਰਤ ਗਰਭਵਤੀ ਹੁੰਦੀ ਹੈ ਤਾਂ ਉਸ ਨੂੰ ਚੰਗਾ ਸੋਚਣ, ਸੁਣਨ ਤੇ ਪੜ੍ਹਨ ਲਈ ਕਿਹਾ ਜਾਂਦਾ ਹੈ। ਹੁਣ ਤੁਸੀਂ ਇਹ ਵੀ ਸੋਚ ਰਹੇ ਹੋਵੋਗੇ ਕਿ ਬੱਚੇ ਦੇ ਜਨਮ ਵਿੱਚ ਪਿਤਾ ਦੀ ਕੀ ਭੂਮਿਕਾ ਹੈ। ਪਿਤਾ ਦੇ ਦੁਸ਼ਟ ਜਾਂ ਪਵਿੱਤਰ ਹੋਣ ਦਾ ਅਸਰ ਵੀ ਇਸ ਕਿਰਿਆ ਉੱਤੇ ਪੈਂਦਾ ਹੈ, ਪਰ ਮੁੱਖ ਭੂਮਿਕਾ ਮਾਂ ਦੀ ਹੈ, ਕਿਉਂਕਿ ਆਤਮਾ ਨੇ ਪਿਤਾ ਦੇ ਨਹੀਂ ਸਗੋਂ ਮਾਂ ਦੇ ਅੰਦਰ ਦਾਖਲ ਹੋਣਾ ਹੁੰਦਾ ਹੈ। ਅੱਜ ਕੱਲ੍ਹ ਦੁਨੀਆ ਵਿੱਚ ਜ਼ਿਆਦਾਤਰ ਰਾਖਸ਼ ਹੀ ਪੈਦਾ ਹੋ ਰਹੇ ਹਨ, ਦੇਵਤੇ ਤਾਂ 10% ਹੀ ਹਨ। ਇਸ ਦਾ ਅੰਦਾਜ਼ਾ ਇੱਥੋਂ ਲਗਾਇਆ ਜਾ ਸਕਦਾ ਹੈ ਕਿ ਹੁਣ ਜੋ ਫਿਲਮਾਂ ਬਣਦੀਆਂ ਹਨ, ਇਹਨਾਂ ਵਿੱਚ ਅਪਰਾਧੀ ਬਿਰਤੀ ਵਾਲੇ ਮਨੁੱਖ ਨੂੰ ਹੀਰੋ ਦੇ ਰੂਪ ਵਿੱਚ ਦਿਖਾਇਆ ਜਾਂਦਾ ਹੈ ਤੇ ਲੋਕ ਇਹਨਾਂ ਫਿਲਮਾਂ ਨੂੰ ਪਸੰਦ ਵੀ ਬਹੁਤ ਕਰਦੇ ਹਨ। ਇਸ ਦਾ ਮੁੱਖ ਕਾਰਨ ਇਹੀ ਹੈ ਕਿ ਇਹਨਾਂ ਨੂੰ ਵੇਖਣ ਵਾਲੇ ਵੀ ਰਾਖਸ਼ ਹਨ ਤੇ ਇਹਨਾਂ ਨੂੰ ਬਣਾਉਣ ਵਾਲੇ ਵੀ ਰਾਖਸ਼ ਹਨ। ਇੱਕ ਰਾਖਸ਼ ਦੂਸਰੇ ਰਾਖਸ਼ ਨੂੰ ਹੀ ਪਸੰਦ ਕਰਦਾ ਹੈ, ਨਾ ਕਿ ਦੇਵਤੇ ਨੂੰ। ਆਤਮਾ ਦਾ ਕੋਈ ਲਿੰਗ ਨਹੀਂ ਹੁੰਦਾ, ਇਹ ਸਭ ਵਿੱਚ ਇੱਕ ਹੀ ਤਰ੍ਹਾਂ ਦੀ ਹੁੰਦੀ ਹੈ। ਮਾਦਾ ਅਗਲੇ ਜਨਮ ਵਿੱਚ ਨਰ ਤੇ ਨਰ ਅਗਲੇ ਜਨਮ ਵਿੱਚ ਮਾਦਾ ਬਣ ਸਕਦਾ ਹੈ। ਕਈ ਸੋਚ ਰਹੇ ਹੋਣਗੇ ਕਿ ਜੇਕਰ ਆਤਮਾ ਦਾ ਕੋਈ ਲਿੰਗ ਨਹੀਂ ਹੈ ਤਾਂ ਫਿਰ ਕਿਸੇ ਆਤਮਾ ਨੂੰ ਦੇਵੀ ਤੇ ਕਿਸੇ ਨੂੰ ਦੇਵਤਾ ਕਿਉਂ ਕਿਹਾ ਜਾਂਦਾ ਹੈ? ਇੱਥੇ ਦੇਵੀ ਜਾਂ ਦੇਵਤਾ ਹੋਣਾ ਉਸ ਦਾ ਲਿੰਗ ਨਹੀਂ, ਸਗੋਂ ਉਸ ਦੀ ਚੇਤਨਾ ਹੈ। ਜੋ ਧਾਰਮਿਕ ਔਰਤ ਦੀ ਆਤਮਾ ਹੁੰਦੀ ਹੈ, ਉਸ ਦੀ ਚੇਤਨਾ ਔਰਤਾਂ ਵਾਲੀ ਹੁੰਦੀ ਹੈ, ਇਸ ਲਈ ਉਸ ਨੂੰ ਦੇਵੀ ਕਿਹਾ ਜਾਂਦਾ ਹੈ। ਇਸੇ ਤਰ੍ਹਾਂ ਧਾਰਮਿਕ ਵਿਅਕਤੀ ਦੀ ਆਤਮਾ ਨੂੰ ਦੇਵਤਾ ਕਿਹਾ ਜਾਂਦਾ ਹੈ। ਇੱਕ ਰਾਖਸ਼ ਨੂੰ ਵੀ ਉਸ ਦੀ ਚੇਤਨਾ ਦੇ ਆਧਾਰ ਤੇ ਹੀ ਨਰ ਅਤੇ ਮਾਦਾ ਦੇ ਨਾਮ ਨਾਲ ਸੰਬੰਧਿਤ ਕੀਤਾ ਜਾਂਦਾ ਹੈ। ਔਰਤ ਕੋਲ ਇੱਕ ਮਹਾਨ ਸ਼ਕਤੀ ਹੈ ਤੇ ਉਹ ਹੈ ਜਨਮ ਦੇਣ ਦੀ ਸ਼ਕਤੀ। ਔਰਤਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਨਾਮ ਜਪਣਾ ਚਾਹੀਦਾ ਹੈ ਤਾਂ ਜੋ ਉਹ ਪਰਮਾਤਮਾ ਦੇ ਕਰੀਬ ਜਾ ਸਕਣ ਤੇ ਦੇਵ ਰੂਹਾਂ ਇਹਨਾਂ ਦੇ ਜ਼ਰੀਏ ਜਨਮ ਲੈ ਸਕਣ। ਔਰਤ ਚਾਹੇ ਤਾਂ ਚੰਗੇ ਇਨਸਾਨ ਨੂੰ ਜਨਮ ਦੇ ਸਕਦੀ ਹੈ ਤੇ ਪੂਰੀ ਦੁਨੀਆ ਬਦਲ ਸਕਦੀ ਹੈ। ਇਹ ਸ਼ਕਤੀ ਔਰਤ ਕੋਲ ਹੀ ਹੈ। ਪਰ ਹੁਣ ਜੇ ਔਰਤਾਂ ਨਾਮ ਨਹੀਂ ਜਪਦੀਆਂ ਤੇ ਈਰਖਾ, ਦਵੈਸ਼, ਨਿੰਦਿਆ, ਚੁਗਲੀ ਆਦਿ ਬੁਰੀਆਂ ਭਾਵਨਾਵਾਂ ਨਾਲ ਭਰੀਆਂ ਪਈਆਂ ਹਨ ਤੇ ਇਹਨਾਂ ਦੇ ਜ਼ਰੀਏ ਰਾਖਸ਼ ਜਨਮ ਲੈ ਰਹੇ ਹਨ, ਤਾਂ ਇਸ ਬਾਰੇ ਔਰਤਾਂ ਨੂੰ ਜਾਗਰੂਕ ਕਰਕੇ ਦੁਨੀਆ ਨੂੰ ਸਾਫ਼ ਸੁਥਰਾ ਬਣਾਇਆ ਜਾਣਾ ਜ਼ਰੂਰੀ ਹੈ।
ਇਹ ਸਭ ਪੜ੍ਹ ਕੇ ਔਰਤਾਂ ਨੂੰ ਪਤਾ ਚੱਲ ਜਾਵੇਗਾ ਕਿ ਉਹਨਾਂ ਕੋਲ ਕਿੰਨੀ ਵੱਡੀ ਮਹਾਨ ਸ਼ਕਤੀ ਹੈ। ਇਸ ਸ਼ਕਤੀ ਦਾ ਉਪਯੋਗ ਉਹ ਦੇਵਤਿਆਂ ਨੂੰ ਜਨਮ ਦੇਣ ਲਈ ਕਰ ਸਕਦੀਆਂ ਹਨ ਤੇ ਔਰਤਾਂ ਨੂੰ ਇਸ ਤਰ੍ਹਾਂ ਜ਼ਰੂਰ ਕਰਨਾ ਚਾਹੀਦਾ ਹੈ, ਕਿਉਂਕਿ ਜਦੋਂ ਸਰੀਰ ਉੱਤੇ ਮੈਲ ਜ਼ਿਆਦਾ ਚੜ੍ਹ ਜਾਂਦੀ ਹੈ ਤਾਂ ਨਹਾਉਣਾ ਪੈਂਦਾ ਹੈ ਤੇ ਧਰਤੀ ਵੀ ਆਪਣੇ ਆਪ ਨੂੰ ਨਹਿਲਾਏਗੀ। ਸਾਫ਼ ਸਫਾਈ ਦਾ ਸਾਧਨ ਹੋਵੋਗੇ ਕੁਦਰਤੀ ਆਫਤਾਂ। ਇਸ ਲਈ ਔਰਤਾਂ ਨੂੰ ਨਾਮ ਜਪ ਕੇ ਚੰਗੀਆਂ ਰੂਹਾਂ ਨੂੰ ਜਨਮ ਦੇਣਾ ਤੇ ਦੁਨੀਆ ਨੂੰ ਸਾਫ਼ ਸੁਥਰਾ ਬਣਾਉਣਾ ਚਾਹੀਦਾ ਹੈ। ਨਹੀਂ ਤਾਂ ਜਿੰਨੇ ਰਾਖਸ਼ ਵਧਣਗੇ, ਦੁਨੀਆ ਦਾ ਵਿਨਾਸ਼ ਵੀ ਓਨਾ ਹੀ ਛੇਤੀ ਹੋਵੇਗਾ। ਇੱਥੇ ਵਿਨਾਸ਼ ਤੋਂ ਭਾਵ ਇਹ ਨਹੀਂ ਕਿ ਸਾਰੇ ਹੀ ਮਰ ਜਾਣਗੇ। ਇੱਥੇ ਵਿਨਾਸ਼ ਤੋਂ ਭਾਵ ਹੈ ਕਿ ਲਗਭਗ 80% ਮਰ ਜਾਣਗੇ ਤੇ ਜੋ ਬਾਕੀ ਬਚਣਗੇ ਉਹ ਪਰਮਾਤਮਾ ਦੇ ਡਰ ਤੋਂ ਚੰਗੇ ਸਮਾਜ ਦੀ ਸਿਰਜਣਾ ਕਰਨਗੇ, ਉਸ ਦਾ ਨਾਮ ਜਪਣਗੇ ਤੇ ਦੇਵ ਰੂਹਾਂ ਜਨਮ ਲੈਣਗੀਆਂ। ਇਸ ਤਰ੍ਹਾਂ ਨਵੇਂ ਯੁੱਗ ਦੀ ਸ਼ੁਰੂਆਤ ਹੋਵੇਗੀ। ਸਾਨੂੰ ਸਾਡੇ ਸਾਰੇ ਪਾਪਾਂ ਦੀ ਸਜ਼ਾ ਅਗਲੇ ਜਨਮ ਵਿੱਚ ਹੀ ਨਹੀਂ ਮਿਲਦੀ, ਸਾਨੂੰ ਮੌਜੂਦਾ ਜਨਮ ਵਿੱਚ ਹੀ ਬਹੁਤ ਪਾਪਾਂ ਦੀ ਸਜ਼ਾ ਮਿਲ ਜਾਂਦੀ ਹੈ। ਜਿਵੇਂ ਕਿ ਵਿਆਹ ਤੋਂ ਬਾਅਦ ਛੇਤੀ ਹੀ ਜੀਵਨ ਸਾਥੀ ਦੀ ਮੌਤ ਹੋ ਜਾਣਾ, ਬੇ ਔਲਾਦ ਹੋਣਾ, ਬੱਚਿਆਂ ਦੀ ਛੋਟੀ ਉਮਰ ਵਿੱਚ ਮੌਤ, ਕਾਮਯਾਬੀ ਨਾ ਮਿਲਣੀ, ਗਰੀਬੀ, ਅਪਾਹਜ, ਬਿਮਾਰੀਆਂ ਲੱਗਣੀਆਂ, ਬਦਨਾਮੀ ਆਦਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।